ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਦੇ ਜਨਮ ਦਿਹਾੜੇ ਤੇ ਅਮਲੋਹ ਵਿਖੇ ਰਾਮਗੜ੍ਹੀਆ ਵੈਲਫੇਅਰ ਅਮਲੋਹ ਵਿਖੇ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ ਤੇ ਇਸ ਕੈਂਪ ਦੇ ਦੌਰਾਨ ਪੰਜਾਬ ਦੇ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਤੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਵਿਸ਼ੇਸ਼ ਤੌਰ ਤੇ ਪਹੁੰਚੇ। ਉੱਥੇ ਇਸ ਮੌਕੇ ਬੋਲਦਿਆਂ ਤਰੁਣਪ੍ਰੀਤ ਸਿੰਘ ਸੌਂਦ ਤਰੁਣਪ੍ਰੀਤ ਸੌਂਦ ਨੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਤੇ ਨਾਲ ਹੀ ਉਹਨਾਂ ਇਸ ਮੌਕੇ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਈ ਮੁਹਿੰਮ ਦੇ ਉੱਪਰ ਵੀ ਮੀਡੀਆ ਵੱਲੋਂ ਪੁੱਛੇ ਸਵਾਲਾਂ ਦੇ ਜਵਾਬ ਦਿੱਤੇ। ਉੱਥੇ ਇਸ ਮੌਕੇ ਪਾਣੀਆਂ ਦੇ ਮੁੱਦੇ ਦੇ ਉੱਪਰ ਵੀ ਜਵਾਬ ਦਿੱਤਾ।
ਅੱਜ ਰਾਮਗੜ੍ਹੀਆ ਫੈਡਰੇਸ਼ਨ ਅਮਲੋਹ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ, ਜੋ ਅੱਖਾਂ ਦਾ ਚੈੱਕਅਪ ਕੈਂਪ ਹੈ ਉਹ ਲਗਾਇਆ ਗਿਆ। ਔਰ ਮੈਂ ਇਸ ਗੱਲ ਦੇ ਉੱਤੇ ਪੂਰੀ ਫੈਡਰੇਸ਼ਨ ਦੇ ਮੈਂਬਰ ਸਾਹਿਬਾਨਾਂ ਨੂੰ, ਪ੍ਰਧਾਨ ਤੋਂ ਲੈ ਕੇ ਜਨਰਲ ਸਕੱਤਰ, ਮੀਤ ਪ੍ਰਧਾਨ, ਸੈਕਟਰੀ ਸਾਹਿਬ, ਸਾਰੇ ਇਹਨਾਂ ਦੀ ਮੈਨੇਜਮੈਂਟ ਦਾ ਜਿੱਥੇ ਸ਼ਲਾਘਾ ਕਰਦਾ ਉੱਥੇ ਧੰਨਵਾਦ ਵੀ ਕਰਦਾ। ਇਹਨਾਂ ਨੇ ਬੁਲਾ ਕੇ ਐਡਾ ਵੱਡਾ ਮਾਣ ਸਤਿਕਾਰ ਆਦਰ ਜੋ ਬਖਸ਼ਿਆ। ਔਰ ਮੈਂ ਦੇਖਿਆ ਅੰਦਰ ਹਾਲ ਦੇ ਵਿੱਚ ਹਜ਼ਾਰਾਂ ਹੀ ਪੇਸ਼ੈਂਟ ਇਸ ਸਮੇਂ ਜਿਹੜਾ ਹੈ ਚੈੱਕਅਪ ਕਰਾਉਣ ਲਈ ਬੈਠਾ ਅੰਦਰ, ਔਰ ਫ੍ਰੀ ਦੇ ਵਿੱਚ ਜਿਹੜਾ ਉਹਨਾਂ ਦਾ ਅੱਖਾਂ ਦਾ ਇਲਾਜ ਆ ਬਜ਼ੁਰਗਾਂ ਦਾ, ਮਾਵਾਂ ਦਾ ਜਿਹੜਾ ਕੀਤਾ ਜਾ ਰਿਹਾ। ਇਸ ਤਰ੍ਹਾਂ ਦੇ ਉਪਰਾਲੇ ਨੇ ਜਿਹੜੇ ਹਰ ਤਰ੍ਹਾਂ ਦੀ ਸੰਸਥਾ ਨੂੰ ਕਰਨੇ ਚਾਹੀਦੇ ਨੇ, ਕਿਉਂਕਿ ਜਿਹੜੀਆਂ ਧਾਰਮਿਕ ਸੰਸਥਾਵਾਂ ਹੁੰਦੀਆਂ ਨੇ, ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਹੁੰਦੀਆਂ ਨੇ, ਇਹਨਾਂ ਦਾ ਅਸਲੀ ਕੰਮ ਇਹੀ ਹੁੰਦਾ, ਇਹੀ ਮਨੋਰਥ ਹੁੰਦਾ ਸਮਾਜ ਦੀ ਸੇਵਾ ਤੇ ਭਲਾਈ ਕਰਨਾ। ਸੋ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਇੱਕ ਤੁਹਾਡੇ ਮਾਧਿਅਮ ਦੇ ਨਾਲ ਮੈਂ ਇਹ ਵੀ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦਾ ਚੱਲ ਰਿਹਾ, ਉਹਦੇ ਵਿੱਚ ਪੰਜਾਬ ਦੇ ਵਿੱਚੋਂ ਪੰਜ ਦਰਿਆਵਾਂ ਦੀ ਧਰਤੀ ਦੇ ਵਿੱਚ ਜਿਹੜਾ ਛੇਵਾਂ ਦਰਿਆ ਨਸ਼ੇ ਦਾ, ਇਹਦੇ ਵਹਿਣ ਨੂੰ ਡੱਕ ਲਾਣਾ, ਇਹਨੂੰ ਰੋਕਣਾ, ਇਹਨੂੰ ਮਾਰ ਮੁਕਾਣਾ, ਖਤਮ ਕਰ ਦੇਣਾ, ਇਹਨੂੰ ਸਾਡੀ ਪਹਿਲੀ ਹੁਣ ਪ੍ਰਾਥਮਿਕਤਾ ਹੈ। ਇਹਦੇ ਲਈ ਸਾਰਿਆਂ ਨੂੰ ਆਓ ਆਪਾਂ ਸਮਾਜ ਦੇ ਬੰਦੇ, ਸਾਰੀਆਂ ਧਾਰਮਿਕ ਸੰਸਥਾਵਾਂ, ਸਾਰੀਆਂ ਰਾਜਨੀਤਿਕ ਜਥੇਬੰਦੀਆਂ, ਜਿੰਨੀ ਵੀ ਆਪਣੇ ਆਰਗੇਨਾਈਜੇਸ਼ਨਸ ਨੇ, ਆਓ ਸਾਰੇ ਜਣੇ ਇਕੱਠੇ ਹੋ ਕੇ ਲਾਮਬੰਦ ਹੋਈਏ, ਸਰਕਾਰ ਦਾ ਸਾਥ ਦਈਏ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਸਾਥ ਦਈਏ, ਤਾਂ ਜੋ ਇਹ ਜਿਹੜਾ ਨਸ਼ਿਆਂ ਦਾ ਕੋਹੜ ਹੈ ਇਹਨੂੰ ਪੰਜਾਬ ਦੇ ਵਿੱਚੋਂ ਪੂਰਨ ਤੌਰ ਤੇ ਖਤਮ ਕਰਕੇ ਆਪਣਾ ਰੰਗਲਾ ਪੰਜਾਬ। ਕੋਈ ਕਿਸੇ ਦਾ ਨਜਾਇਜ਼ ਘਰ ਨਹੀਂ ਢਾਇਆ ਗਿਆ। ਜਿਹੜਾ ਦੇ ਉੱਤੇ ਚਿੱਟਾ ਵੇਚਣ ਦੇ ਦੋਸ਼ ਲੱਗਦੇ ਹੋਣਗੇ ਜੇ, ਹਰ ਲੀਗਲ ਪ੍ਰੋਸੀਜਰ ਅਡਾਪਟ ਕਰਕੇ, ਕੋਰਟ ਵੱਲੋਂ ਦਿੱਤੇ ਹੋਏ ਆਦੇਸ਼ਾਂ ਨੂੰ ਅਡਾਪਟ ਕਰਕੇ ਹੀ, ਨੋਟੀਫਿਕੇਸ਼ਨਾਂ ਦੇ ਕੇ, ਨੋਟੀਫਿਕੇਸ਼ਨਾਂ ਲਾ ਕੇ ਹੀ ਕਿਸੇ ਦੇ ਉੱਤੇ ਕਾਰਵਾਈ ਕੀਤੀ ਜਾਂਦੀ ਹੈ, ਨਜਾਇਜ਼ ਕਿਸੇ ਨਾਲ ਨਹੀਂ ਕੀਤੀ।
ਇੱਕ ਸਰ ਕਹਿੰਦੇ ਆ ਵੀ ਜਿਹੜੀ ਕਾਰਵਾਈ ਆ ਛੋਟਿਆਂ ਤੇ ਹੋ ਰਹੀ ਆ ਤੇ ਵੱਡਿਆਂ ਦੀ ਵਾਰੀ ਕਦ ਆਊਗੀ ਜੀ?
ਸਾਡੇ ਕੋਲੋਂ ਸਾਰਾ ਅੰਕੜਾ ਲੈ ਲਿਓ, ਛੋਟੇ ਤੋਂ ਲੈ ਕੇ ਸਾਰੇ ਵੱਡਿਆਂ ਤੱਕ ਕਾਰਵਾਈ ਹੋਈ ਹੈ। ਆਲਮੋਸਟ ਆਲਮੋਸਟ ਹਜ਼ਾਰ ਦੇ ਕਰੀਬ ਬੜੀਆਂ ਜਿਹੜੀਆਂ ਮੱਛੀਆਂ ਨੇ, ਜਿਹੜੀਆਂ ਬਾਹਰੋਂ ਲਿਆ ਕੇ ਸਮਗਲਿੰਗ ਕਰਕੇ ਉਹਨੇ ਨਸ਼ਾ ਵੇਚਦੀਆਂ ਸੀ, ਉਹਨਾਂ ਤੇ ਪਰਚੇ ਦਰਜ ਹੋ ਕੇ। ਇਹ ਆਲ ਓਵਰ ਵਰਲਡ ਵਾਈਡ ਦੇਖੋ ਇੱਕ ਤਰ੍ਹਾਂ ਦਾ ਇਹ ਨੈਕਸਸ ਹੈ ਜੀ, ਇਹ ਵਪਾਰ ਹੈ ਨਸ਼ੇ ਦਾ ਬਹੁਤ ਵੱਡਾ, ਜਿਹੜੇ ਕਿ ਇਹ ਬਹੁਤ ਵੱਡੇ ਲੈਵਲ ਤੇ ਮਾਫੀਏ ਚਲਾਉਂਦੇ ਨੇ। ਔਰ ਇਹ ਇਕੱਲੇ ਭਾਰਤ 'ਚ ਨਹੀਂ, ਇਹ ਤਾਂ ਆਲ ਓਵਰ ਵਰਲਡ ਦੇ ਵਿੱਚ ਨਸ਼ੇ ਦਾ ਬਹੁਤ ਵੱਡਾ ਵਪਾਰ ਚੱਲਦਾ। ਸੋ ਅਸੀਂ ਸਾਨੂੰ ਕਿਸੇ ਤੋਂ ਦੇਖੋ, ਅਸੀਂ ਮਨੁੱਖਤਾ ਦੀ, ਅਸੀਂ ਤਾਂ ਸਵੇਰੇ ਉੱਠ ਕੇ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਹੈ। ਸੋ ਅਸੀਂ ਤਾਂ ਚਾਹੁੰਦੇ ਹਾਂ ਸਾਰੇ ਕਿਤੇ ਰੁਕਣਾ ਚਾਹੀਦਾ, ਪਰ ਗੱਲ ਇਹ ਹੈ, ਅਸੀਂ ਪੰਜਾਬ ਦੇ ਵਾਸੀ ਹਾਂ, ਅਸੀਂ ਪੰਜਾਬ ਦੇ ਜੰਮਪਲ ਹੈ, ਅਸੀਂ ਪੰਜਾਬ ਦੀ ਧਰਤੀ ਤੇ ਬਿਲਕੁਲ ਕਾਬਲੇ ਬਰਦਾਸ਼ਤ ਨਹੀਂ ਹੈ। ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ ਤੇ ਪੰਜਾਬ ਦੇ ਲੋਕ ਹੋਰ ਹੋਰ ਪੰਜਾਬ ਦੇ ਲੋਕਾਂ ਨੂੰ ਡਰਾ ਕੇ ਮਨਾ ਲਓਗੇ ਤੁਸੀਂ? ਪੰਜਾਬ ਦੇ ਲੋਕ ਕਦੇ ਧਮਕੀ ਨਾਲ ਵੀ ਨਹੀਂ ਮੰਨਦੇ, ਯਾਦ ਰੱਖਿਓ। ਸਾਡੀ ਧੌਣ ਤੇ ਗੋਡਾ ਰੱਖ ਕੇ ਕੋਈ ਕੁਛ ਨਹੀਂ ਲੈ ਸਕਦਾ। ਅਸੀਂ ਪਿਆਰ ਨਾਲ ਸਾਡੇ ਤੋਂ ਸਾਡੀ ਚਾਹੇ ਜਾਨ ਲੈ ਲਿਓ, ਜੇ ਸਾਡੇ ਸਾਡੀ ਧੌਣ ਤੇ ਗੋਡਾ ਰੱਖਣ ਦੀ ਕੋਸ਼ਿਸ਼ ਕਰੋਗੇ, ਇੱਕ ਬੂੰਦ ਪਾਣੀ ਦੀ ਨਹੀਂ ਦਿੰਦੇ।
ਉੱਥੇ ਇਸ ਮੌਕੇ ਸਪੀਕਰ ਸੰਧਵਾਂ ਨੇ ਵੀ ਫੈਡਰੇਸ਼ਨ ਵੱਲੋਂ ਕੀਤੇ ਗਏ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਤੇ ਨਾਲ ਹੀ ਨਾਲ ਹਰਿਆਣਾ ਨੂੰ ਪਾਣੀ ਦੇਣ ਦੇ ਮੁੱਦੇ ਦੇ ਉੱਪਰ ਵੀ ਆਪਣਾ ਜਵਾਬ ਦਿੱਤਾ।
ਸੋ ਸਾਡੇ ਇਤਿਹਾਸ ਦਾ ਬਹੁਤ ਵੱਡਾ ਮੀਲ ਪੱਥਰ ਹੋਏ ਨੇ, ਸਾਡੇ ਸੁਨਹਿਰੀ ਇਤਿਹਾਸ ਦਾ, ਸਾਡੇ ਸੰਘਰਸ਼ਮਈ ਇਤਿਹਾਸ ਦਾ, ਸਾਡੇ ਜੇਤੂ ਇਤਿਹਾਸ ਦਾ ਬਹੁਤ ਵੱਡਾ ਮੀਲ ਪੱਥਰ ਹੋਏ ਨੇ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ। ਔਰ ਉਹਨਾਂ ਦੀ ਰਣਨੀਤਿਕ ਸੂਝ, ਉਹਨਾਂ ਦੀ ਰਾਜਨੀਤਿਕ ਸੂਝ, ਉਹਨਾਂ ਦਾ ਧਾਰਮਿਕ ਅਕੀਦਾ, ਉਹਨਾਂ ਦੀ ਸ਼ਰਧਾ ਲਾਮਿਸਾਲ ਸੀ। ਸੋ ਉਹਨਾਂ ਨੂੰ ਯਾਦ ਕਰਨਾ, ਮੇਰਾ ਖਿਆਲ ਆ ਵੀ ਅਸੀਂ ਆਪਦੀਆਂ ਪੀੜ੍ਹੀਆਂ ਨੂੰ ਭਵਿੱਖ ਵਾਸਤੇ ਤਿਆਰ ਕਰ ਰਹੇ ਹਾਂ। ਸੋ ਗੁਰੂ ਸਾਹਿਬ ਦੀ ਸਾਡੇ ਤੇ ਬਹੁਤ ਕਿਰਪਾ ਹੈ ਵੀ ਅਸੀਂ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਦਾ ਆਯੋਜਨ ਕੀਤਾ। ਰਾਮਗੜ੍ਹੀਆ ਵੈਲਫੇਅਰ ਫੈਡਰੇਸ਼ਨ ਅਮਲੋਹ ਇਹ ਇਸ ਉਪਕਰਨ ਲਈ ਬਹੁਤ ਹੀ ਵਧਾਈ ਦੇ ਪਾਤਰ। ਦੇਖੋ, ਜਿਹੜੇ ਇੱਕ ਸੌ ਸਤਾਰਾਂ ਮਾਣਯੋਗ ਵਿਧਾਇਕ ਨੇ, ਉਹਨਾਂ ਨੂੰ ਮਤਦਾਨ ਕਰਕੇ ਲੋਕਾਂ ਨੇ ਉੱਥੇ ਭੇਜਿਆ ਆਪਦੀ ਮਤ ਜਿਹੜੀ ਰਾਏ, ਸਹੀ ਰਾਏ ਦੇ ਮੁਤਾਬਕ। ਸੋ ਉਹਨਾਂ ਦਾ ਇੱਕ ਸਪੈਸ਼ਲ ਸੈਸ਼ਨ ਪੰਜਾਬ ਸਰਕਾਰ ਨੇ ਬੁਲਾ ਲਿਆ, ਸਰਬ ਪਾਰਟੀ ਮੀਟਿੰਗ ਵੀ ਹੋ ਗਈ ਹੈ, ਇਹ ਰਾਇਸ਼ੁਮਾਰੀ ਹੈ। ਉੱਥੇ ਜੋ ਵੀ ਸਿੱਟਾ ਨਿਕਲੇਗਾ ਉਹ ਤੇ ਤੁਰਾਂਗੇ ਔਰ ਹਿੱਕ ਡਾਹ ਕੇ ਖੜਾਂਗੇ ਪੰਜਾਬ ਦੇ ਹਿੱਤਾਂ ਦੇ ਲਈ।
ਕਈ ਲੋਕਾਂ ਦਾ ਕਹਿਣਾ ਜੀ ਵੀ ਪੰਜਾਬ ਸਰਕਾਰ ਕੇਂਦਰ ਸਰਕਾਰ ਦਾ ਦਬਾਅ ਹਟਾ ਕੇ ਪਾਣੀ ਦੇ ਸਕਦੀ ਜੀ ਉਹਨੂੰ ਹਰਿਆਣੇ ਨੂੰ, ਇਹਦੇ ਬਾਰੇ ਕਹਿਣਾ ਜੀ?
Thank you. ਆਮ ਆਦਮੀ ਪਾਰਟੀ ਸਰਕਾਰ ਤਾਂ ਨਹੀਂ ਦਿੰਦੀ, ਪਹਿਲੀਆਂ ਨੇ ਦੇਤੇ।
Jagbani ਟੀਵੀ ਦੇ ਲਈ ਫਤਿਹਗੜ੍ਹ ਸਾਹਿਬ ਤੋਂ ਜਗਦੇਵ ਸਿੰਘ ਦੀ ਰਿਪੋਰਟ।